ਹਾਂਜੀ, ਜਦੋਂ ਵੀ ਤੁਹਾਡਾ ਮਿੱਠਾ ਖਾਣ ਨੂੰ ਜੀ ਕਰੇ, ਦਿਲ ਕਰੇ ਵੀ ਅੱਜ ਮਿੱਠਾ ਚੀਜ਼ ਖਾਣ ਨੂੰ ਦਿਲ ਕਰਦਾ, ਤਾਂ ਫਟਾਫਟ ਬਣਾ ਲਓ ਘਰ ਵਿੱਚ ਇਹ ਲੱਡੂ। ਬਹੁਤ ਜਲਦੀ ਬਣ ਜਾਂਦੇ ਆ। ਘਰ ਦੇ ਵਿੱਚ ਇਹ ਚਨੇ ਹੁੰਦੇ ਆ। 2 ਕੱਪ ਅਸੀਂ ਚਨੇ ਦੇ ਲਏ। 2 ਕੱਪ ਚਨੇ ਦੇ ਲੈ ਕੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਦੇਖੋ, ਇਹ ਗ੍ਰਾਈਂਡ ਕਰ ਲਿਆ 2 ਕੱਪ ਚਨੇ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਘਿਓ। ਘਿਓ ਪਾ ਕੇ ਜਦੋਂ ਇਹ ਘਿਓ ਪਿਘਲ ਗਿਆ, ਫਿਰ ਆਪਾਂ ਇਹਦੇ ਵਿੱਚ ਡਰਾਈ ਫਰੂਟ ਥੋੜ੍ਹਾ ਜਿਹਾ ਪਾਵਾਂਗੇ। ਇਹ ਡਰਾਈ ਫਰੂਟ ਅੱਧਾ ਕੱਪ ਅਸੀਂ ਵਿੱਚੇ ਕਾਜੂ, ਵਿੱਚੇ ਬਦਾਮ ਜਿਹੜੇ ਆ, ਉਹ ਪਾ ਲਏ ਆ। ਹੁਣ ਇਹ ਡਰਾਈ ਫਰੂਟ ਨੇ ਵੀ ਭੁੱਜ ਜਾਣਾ। ਦੇਖੋ, ਜਦੋਂ ਬਸ ਭੁੰਜਣ ਦੀ ਵੇਟ ਕਰਨੀ ਆ। ਜਦੋਂ ਇਹ ਭੁੱਜ ਜਾਵੇ, ਫਿਰ ਆਪਾਂ ਅੱਧਾ ਕੱਪ ਚੰਗੀ ਤਰ੍ਹਾਂ ਕੁੱਟ ਕੇ ਗੁੜ ਰੱਖਿਆ ਆ, ਉਹੀ ਗੁੜ ਪਾ ਦੇਣਾ। ਲਓ, ਗੁੜ ਪਾ ਦਿੱਤਾ। ਹੁਣ ਇਹਨੂੰ ਗੁੜ ਨੂੰ ਵੀ ਚੰਗੀ ਤਰ੍ਹਾਂ ਜਰਾ ਵਿੱਚ ਮਿਕਸ ਹੋਣ ਦਿਓ। ਇਹਦੇ ਡਲੀ ਜਿਹੜੀ ਮਾੜੀ ਮੋਟੀ ਹੈ ਵੀ ਆ, ਕੋਈ ਰਹਿ ਨਾ ਜਾਵੇ। ਲਓ, ਹੁਣ ਆਪਾਂ ਪਾਵਾਂਗੇ ਜਿਹੜਾ ਛੋਲਿਆਂ ਦਾ ਆਟਾ ਗ੍ਰਾਈਂਡ ਕੀਤਾ ਹੋਇਆ, ਜਿਹੜੇ ਛੋਲੇ ਗ੍ਰਾਈਂਡ ਕੀਤੇ ਹੋਏ ਸੀ, ਉਹ ਪਾ ਦਿੱਤੇ। 1 ਕੱਪ ਪਾ ਤਾ। ਜਦੋਂ ਇਹ ਰਲ ਜਾਊਗਾ, ਫਿਰ ਦੂਸਰਾ ਕੱਪ ਵੀ ਨਾਲ ਪਾ ਦੇਣਾ ਅਸੀਂ। ਰੰਗ ਵੀ ਬਹੁਤ ਸੋਹਣਾ ਬਣਿਆ ਨਾ। ਚਲੋ, ਹੁਣ ਦੂਸਰਾ ਕੱਪ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਣਾ। ਹੁਣ ਇਹਨੂੰ ਸਾਰੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇੱਕ ਛੋਟੀ ਜਿਹੀ ਟੈਕਨੀਕ ਹੋਰ ਮੈਂ ਦੱਸਦੀ ਹਾਂ ਤੁਹਾਨੂੰ। ਕਈ ਵਾਰੀ ਇਹ ਇੰਨਾ ਡਰਾਈ ਹੋ ਜਾਂਦੇ ਆ ਜਾਂ ਘਿਓ ਘੱਟ ਪੈਂਦਾ ਆ ਵਿੱਚ, ਤੇ ਜੇ ਕਿਸੇ ਨੇ ਅਸੀਂ ਘਿਓ ਘੱਟ ਵੀ ਪਾਉਣਾ ਆ ਤਾਂ ਫਿਰ ਡਰਾਈ ਹੋ ਜਾਂਦੇ ਆ, ਲੱਡੂ ਨਹੀਂ ਵੱਟ ਹੁੰਦੇ, ਤਾਂ ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ। 2 ਚਮਚ ਦੁੱਧ ਦੇ ਪਾ ਕੇ ਫਿਰ ਅਸੀਂ ਲੱਡੂ ਵੱਟ ਸਕਦੇ ਹਾਂ। ਇਹ ਸਾਡੇ ਤਾਂ ਉੱਦਾਂ ਹੀ ਵੱਟ ਹੋ ਗਏ ਲੱਡੂ। ਲਓ ਜੀ, ਲੱਡੂ ਸਾਡੇ ਰੈਡੀ ਹੋ ਗਏ। ਕਿੰਨਾ ਕੁ ਟਾਈਮ ਲੱਗਿਆ? 5-10 ਮਿੰਟ ਨਹੀਂ ਲੱਗਦੇ, ਘਰ ਹੀ ਮਠਿਆਈ ਤਿਆਰ ਹੋ ਜਾਂਦੀ ਆ। Thank you ਜੀ।